Sat Sri Akal, welcome back to another episode Sran Vlogs zero one channel. ਦੇਖੋ ਵੀ ਗਾਇਸ, ਇੱਧਰ ਪ੍ਰੈਕਟਿਸ ਚੱਲ ਰਹੀ ਹੈ ਜੀ।
ਚੱਲ ਲਈ ਹੈ ਜੀ।
ਚੱਲ ਰਹੀ ਹੈ। ਤਰਨ ਕਿੰਨੇ ਰੁਪਏ ਲਾਏ ਨੇ ਹੈਪੀ ਦੇ?
ਹੈਪੀ ਯਾਰ ਜੇ ਇੱਕ ਛੱਕਾ ਲਾਉਂਦਾ, ਮੇਰੇ ਵੱਲੋਂ ਗਿਆਰਾਂ ਸੌ ਇੱਕ ਛੱਕੇ ਦਾ।
ਹਾਂ, ਹੈਪੀ ਹੈ ਉਰੇ ਆ, ਵਿਰਾਟ ਕੋਹਲੀ ਉਰੇ ਆ, ਐਮ ਐਸ ਧੋਨੀ ਉਰੇ ਆ।
ਹੈਪੀ
ਤਰਨੀ ਵੀ ਕਹਿੰਦਾ ਜੇ ਇੱਕ ਸਿੱਕਾ ਲਾਉਂਦਾ, ਕਹਿੰਦਾ ਗਿਆਰਾਂ ਸੌ ਰੁਪਏ ਹੈਪੀ ਨੂੰ ਕਹਿੰਦੇ ਜੇ ਇੱਕ ਹੈ ਲੈ ਤੈਨੂੰ ਪਾਵਾਂਗੇ।
ਇਹਨਾਂ ਦੇ ਖਾਤੇ 'ਚ ਕਰੀ ਆਪਾਂ ਇਹਨਾਂ ਨੂੰ ਦੇਣੀ ਆ ਪਰਚੀ ਕਟਾਉਣੀ ਆ ਜਿੰਨੇ ਮੈਚ। ਓਏ
ਦੇਖੋ ਜੀ, ਦੇਖੋ।
ਜੇ ਦਿਆ ਕੈਚ ਫੜਦਾ ਜਾਂ ਮਤਲਬ ਕੋਈ ਛੱਕਾ ਰੋਕਦਾ, ਕਿਵੇਂ ਵੀ ਕਰਦਾ, ਗਿਆਰਾਂ ਸੌ ਰੁਪਏ ਇਹਨੂੰ।
ਹਾਂ ਹੂੰ ਠੀਕ ਹੈ।
ਜੇ ਟੱਲੀ ਵਿਕਟ ਲੈਂਦਾ, ਗਿਆਰਾਂ ਸੌ ਰੁਪਏ
ਹਾਂ,
ਇਕਹੱਤਰ ਸੌ ਜੇ ਟੱਲੀ ਤਿੰਨ ਹੈਟ੍ਰਿਕਾਂ ਲਾਉਂਦਾ, ਜੇ ਟੱਲੀ ਹੈਟ੍ਰਿਕ ਲਾਉਂਦਾ ਮੇਰੇ ਵੱਲੋਂ,
ਉਹਦਾ। ਤਿੰਨ ਬੰਦਿਆਂ ਦੇ ਪੈਸੇ ਲੈ ਰਹੇ ਟੀਮ 'ਚ,
ਖੱਬਲ ਦੇ ਕਿੰਨੇ ਲਾਉਣੇ ਆ ਓਏ? ਇਹ ਵੀ ਵਧੀਆ ਖੇਡ
ਇਹਦੇ ਵੀ ਲਾ ਦਿਆਂਗੇ ਜਿੰਨੇ ਕਹੂਗਾ।
ਜੇ ਟੱਲੀ ਹੈ,
ਐ ਕਰ ਫਿਰ ਦਸ ਰੁਪਏ, ਦਸ ਰੁਪਏ ਲਾ ਦੇ
ਜੇ ਛੱਕਾ ਮਾਰਦਾ ਯਾਰ ਇਹ ਤੇ ਲਾ ਦਿਆਂਗੇ ਯਾਰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਯਾਰ,
ਨਾ ਨਾ ਸੌ ਰੁਪਏ ਲਾ ਦਿਆਂਗੇ।
ਹਾਂ
ਜੇ ਟੱਲੀ ਹੈਟ੍ਰਿਕ ਮਾਰਦਾ ਵਿਕਟਾਂ ਦੀ ਇਕਹੱਤਰ ਸੌ ਰੁਪਇਆ ਮੇਰੇ ਬੰਨੀ।
ਵਾਹ, ਠੀਕ ਹੈ। ਲੋ ਜੀ ਮਿੱਤਰੋ, ਅੱਜ ਲੱਗ ਗਏ ਨੇ ਟੀਮ ਤੇ ਪੈਸੇ ਤਿੰਨ ਬੰਦੇ। ਦੇਖੋ ਅੱਜ ਕੀ ਕਰਦੇ ਨੇ।
ਉਹ ਹੋਟਲ ਨਾਲ ਦੀ ਨਿਭਾ ਦੀ ਭੈਣ ਦੇ ਯਾਰ ਨੇ, ਇਹਦਾ ਜਿੱਤੀ ਖੜੇ ਨੇ।
ਇਹ ਮਤਲਬ ਜਿੱਤੇ ਮੈਚ ਵੀ ਹਰਾ ਦੇਣਗੇ ਨਾ, ਜਿੱਤਿਆ ਮੈਚ ਵੀ ਹਰਾ ਦੇਣਗੇ ਇਹ ਨੇ। ਮੈਨੂੰ ਆਪਣੇ ਹੂੰ
ਉਹ ਯਾਰ ਜੇ ਬੇਅੰਤ ਕੈਚ ਫੜਦਾ ਗਾ, ਪੰਜ ਸੌ ਰੁਪਇਆ ਬੇਅੰਤ ਦਾ।
ਪਾਵਾਂਗੇ ਬਈ। ਇੱਧਰ ਆਪਾਂ ਤੂੰ ਬੁਲਾਉਂਦੀ ਕਰ, ਇੱਧਰ ਪੈਸੇ ਵੀ ਲੱਗੇ ਤਿੰਨ ਤਿੰਨ ਚਾਰ ਬੰਦਿਆਂ ਤੇ।
ਉਹ ਗਿੱਟੀ
ਗਿੱਟੀ ਭੰਨੀ ਜਾਂਦੇ ਨੇ।
ਉਹ ਦੇਖੀ ਬੋਲ
ਲੈ ਖੜ ਉਧਰ।
ਤੂੰ ਹੀ, ਤੇਰੇ ਤੇ ਪੈਸੇ ਲਾਵਾਂਗੇ ਓਏ ਦਸ ਰੁਪਏ।
ਇੱਧਰ ਆ ਜਾ, ਇੱਥੇ
ਨਸ਼ਾ ਖੁਰ ਗਿਆ ਵਾਲਾ ਭੈਣ ਚੋਦ ਸਾਂਭਦੇ ਹੀ ਨਹੀਂ।
ਭੈਣ ਚੋਦ
ਅੱਜ ਮੈਂ ਕਹਿੰਦੀ ਮਿੱਤਰ ਨਾਲ ਇੱਥੇ ਪ੍ਰੈਕਟਿਸ ਕਰਨੀ।
ਤੁਹਾਡਾ ਉਹੀ
ਨਹੀਂ ਇਸੇ ਬਾਲ ਤੇ ਪੈਂਦੀ ਵਾਲ ਥੋੜਾ ਥੋੜਾ ਉਧਰਲੇ ਪਾਸੇ, ਪਰ ਮੁੰਡੇ ਫੁੱਲ ਵਾਲੇ ਕਹਿੰਦੇ ਆਏ ਵੀ ਅਸੀਂ ਜਿੱਤ ਕੇ ਮੁੜਾਂਗੇ।
ਕਰਦੇ ਆ। ਆਏ ਐ ਭੈਣ ਚੋਦ, ਉਹ ਤਾਂ ਡਰ ਜਾਣਗੇ, ਗੱਲ ਇੰਨੀ ਸਾਡੇ ਸਰੀਰ ਤੋਂ ਨਹੀਂ ਡਰਦੇ।
ਜਿੱਤੂ ਕੌਣ ਸ਼ੱਕ ਤੇ ਰਹਿਣੀ ਆ।
ਬਾਹਲੇ ਲਾ
ਇੱਕ
ਯਾਰ ਫੀਲਡਿੰਗ ਦਾ ਆਪਾਂ ਨੂੰ ਸਾਰਿਆਂ ਦਾ ਪਤਾ ਗਾ।
ਉਹ ਤਾਂ ਲਾ ਲਾਂਗੇ, ਤਾਂ ਆਪਾਂ ਨੂੰ ਪਤਾ ਹੀ ਆ ਕਿਹੜਾ ਕਿੱਥੇ ਆ।
ਫੀਲਡਿੰਗ ਤੇ ਆਪਾਂ ਦੇਖ ਕੇ
ਤੂੰ ਹੀ ਤੇਰੇ ਵੱਡਾ ਤਵਰ ਕੋਈ ਉਹ ਤਾਂ ਖੜ ਜੂ, ਮੈਂ ਉੱਥੇ ਤਾਂ ਟੈਨਸ਼ਨ ਨਾ ਲੈ, ਉੱਥੇ ਨਹੀਂ ਲੰਘਦੀ ਪਿੱਛੇ ਜੇ ਫੀਲਡਰ ਵੀ ਲਾ ਲਾਂਗੇ।
ਹੈਪੀ ਹੈਪੀ।
ਆ ਗਿਆ
ਲਾਓ ਸਾਹਮਣੇ ਕਿਹੜੇ ਬਾਲ ਦੇ ਰੂਪ ਪੈਂਦੀ ਆ ਪੱਖੋਂ ਕਲਾਂ ਵਾਲਾ ਕਿਹੜੇ ਜੱਟੀ, ਇਧਰਲੇ ਪਾਸੇ ਕਿਹੜੇ ਨੌਜਵਾਨ ਜਿਹੜਾ ਕਿਤੇ ਤਿਆਰ ਬਰ ਤਿਆਰ ਹੈ।
ਤੁਸੀਂ ਲਓ ਉਹਨਾਂ ਦੀ ਇਹ ਯੂਟੀ ਆਸਰ ਮੇ ਨਾ ਏ ਟੀ ਐਮ ਟੀ ਰਾਇ ਲਓ।
ਅੱਜ ਵੱਡੀਆਂ ਵੱਡੀਆਂ ਟੀਮਾਂ ਜਿਹੜੀਆਂ ਕਿਤੇ ਭਿੜਦੀਆਂ ਕਿਤੇ ਕਾਲੇਕੇ ਪਿੰਡ ਦੇ ਵਿੱਚ, ਅੱਜ ਕਿਹੜੀਆਂ ਜਿੱਤ ਕੇ ਜਾਣਗੀਆਂ ਭਾਗਾਂ ਵਾਲੀਆਂ, ਉਹ ਸ਼ਾਮਾਂ ਨੂੰ ਪਤਾ ਲੱਗੂਗਾ।
ਲੋ ਵੀ ਮਿੱਤਰ, ਹੋਈ ਟੀਮ ਹੋ ਗਈ ਅੰਦਰ ਐਂਟਰ। ਚੱਲੇ ਨੇ ਮੁੰਡੇ ਖੇਡਣ ਹੁਣ, ਦਿਖਾਵਾਂਗੇ ਕਿਹੜੇ ਕਿਹੜੇ ਬੰਦੇ ਖੇਡ ਰਹੇ ਇਹਦੇ ਵਿੱਚ।
ਉੱਥੇ ਹੀ ਵਗ ਜਾਓ ਤੂੰ ਨਾ, ਇੱਕ ਬੈਟਸਮੈਨ ਉੱਥੇ ਵਗ ਜਾਓ।
ਏ
ਮੈਂ ਪਾਸ ਕਰਤਾ ਸ਼ੁਰੂ ਬਲੌਗ ਕੱਖ ਲਿਆ।
ਹੂੰ ਲੋ ਜੀ ਮਿੱਤਰੋ, ਬੰਦੇ ਆਪਣੇ ਐਂਟਰ ਕਰ ਗਏ ਆ।
ਕਰੀਏ ਮੇਰੇ ਵੀਰ ਬਣ ਕੇ ਇੱਕ ਪਾਸੇ ਮੈਂ ਦੇਖਦਾ ਵੀ ਮੁੰਡੇ ਪਿੰਡ ਵਾਲੇ ਆ ਵੀ
ਦੇਖੋ ਜੀ, ਬੈਠੇ ਜੀ ਆਪਾਂ ਮੂਹਰੇ ਜਾਵਾਂ, ਸਟੇਜ ਦੇ ਮੂਹਰੇ ਬੈਠੇ ਆਂਗੇ।
ਜਿੱਥੇ ਖੇਡ ਖੇਡ ਕੇ ਹੈ ਹਜਰੀ ਜਾਂ ਪਲੀ ਹੈ, ਜਿੱਥੇ ਹਾਰ ਮੇਰੇ ਦੇ ਹਾਰੇ ਮਿਲਦੇ ਉਹਦੇ ਜਾਨੀ, ਜਿੱਥੇ ਵਸਦਾ ਬੀਤਿਆ ਜਿੱਥੇ ਚੜੀ ਜਵਾਨੀ, ਜਿੱਥੇ ਚੜੀ ਜਵਾਨੀ ਉਹਦੇ ਵਿੱਚ ਭਰਾਵਾ ਸੋਹਣੇ ਵਤਨ ਪੰਜਾਬ ਤੋਂ ਮੈਂ ਸਦਕੇ ਜਾਵਾਂ। ਰੰਗਲੇ ਪੰਜਾਬ ਦੀ ਧਰਤੀ ਉੱਤੇ ਲੋਹਾ ਲੱਗਦਾ ਮੇਰੇ ਮਿੱਤਰੋ, ਕਾਲੇਕੇ ਪਿੰਡ ਵਿੱਚ ਰੌਣਕ ਜਿਹੜੀ ਵੱਡੀ ਲੱਗੀ ਹੋਈ ਹੈ। ਮੈਚ ਦੀ ਆਪਾਂ ਸ਼ੁਰੂਆਤ ਕਰਾਂਗੇ। ਮੇਰੀ ਬੇਨਤੀ ਹੈ ਮੇਰੇ ਵੀਰਾਂ ਨੂੰ, ਜਲਦੀ ਕਰੀਏ ਮੇਰਾ ਵੀਰ ਬਣ ਕੇ।
ਉਹ ਯਾਰ ਹੈਲੋ, ਤੂੰ ਤਾਂ ਕਰਦੇ ਯਾਰ ਮੇਰਾ।
ਹਾਂਜੀ, ਕੀ
ਵਾਲੇ ਮੁੰਡੇ ਆਏ, ਪੁਰਾਣੇ ਸਾਥੀ ਨੇ ਸਾਡੇ, ਧੰਨਵਾਦ ਕਰਾਂਗਾ ਵੀ ਘੁੰਮਦੀ ਇਕੱਠਿਆਂ ਦੇ ਵਿੱਚ ਪੀਰਾਂ ਵਰਗੇ ਜਿਹੜੇ ਨਾਲ ਇਕੱਠੇ ਨਿਮਾਣੇ ਹੁੰਦੇ ਆ, ਨਵਿਆਂ ਦਾ ਚਾਅ ਹੁੰਦਾ ਨਾਉ ਦੇਉਂਦਾ, ਸੋਹਣਿਆ ਪੁਰਾਣੇ ਤਾਂ ਪੁਰਾਣੇ ਹੁੰਦੇ ਆ, ਨਵਿਆਂ ਦਾ ਚਾਅ ਹੁੰਦਾ ਨਾਉ ਦੇਉਂਦਾ, ਸੋਹਣਿਆ ਪੁਰਾਣੇ ਤਾਂ ਪੁਰਾਣੇ ਹੁੰਦੇ ਆ।
ਦੇਖੋ ਜੀ, ਆ ਮੁੰਡਾ ਬਾਹਰੋਂ ਕਢਾਇਆ ਜੀ, ਬਹੁਤ ਵਧੀਆ ਖੇਡਦਾ ਬਾਈ।
ਬੜੇ ਸਤਿਕਾਰਯੋਗ ਵੀਰ ਸਾਡੀ ਜ਼ਿੰਦਗੀ ਦੇ, ਇਹ ਟੱਪਰ ਵਾਲੇ ਭਰਾ ਸਾਡੇ ਪੁੱਜੇ ਹੋਏ ਆ। ਮੈਚ ਭਾਵੇਂ ਲੂਜ਼ ਕਰ ਗਿਆ ਪਰ ਹੌਸਲੇ ਬੁਲੰਦ ਆ ਮੁੰਡਿਆਂ ਦੇ। ਔਰ ਮੇਰੀ ਬੇਨਤੀ ਹੈ ਜੀ, ਆਪਾਂ ਕਰੀਏ ਮੈਚ ਦੀ ਸ਼ੁਰੂਆਤ ਮੇਰੇ ਮਿੱਤਰੋ। ਪਹਿਲੇ ਓਵਰ ਦੀ ਕਹਿੰਦੇ ਸ਼ੁਰੂਆਤ ਕਰਨ ਲਈ ਨਾਲ ਜਿਹੜੇ ਖਿਡਾਰੀ ਬਿਲਕੁਲ ਤਿਆਰ ਬਰ ਤਿਆਰ ਹੈ। ਇੱਕ ਪਾਸੇ ਮੈਂ ਦੇਖਦਾ ਵੀ ਬਖਤਗੜ੍ਹ ਦੀ ਧਰਤੀ ਹੈ, ਆਹ ਗਰਾਊਂਡ ਦੇ ਅੰਦਰ ਗੱਭਰੂਆਂ ਦੀ ਮੇਰੇ ਮਿੱਤਰੋ ਔਰ ਅੱਤ ਦੀ ਚੜ੍ਹਾਈ ਹੈ ਨੌਜਵਾਨ।
ਗਈ ਗਈ ਗਈ।
ਬਖਤਗੜ੍ਹ ਪਿੰਡ ਜ਼ਿਲ੍ਹੇ ਬਰਨਾਲੇ ਦਾ ਬੜਾ ਮਸ਼ਹੂਰ ਪਿੰਡ ਹੈ। ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਨੇ ਸਾਡੇ ਭਰਾਵਾਂ ਦੀਆਂ।
ਚੌਕਾ ਹੋ ਗਿਆ ਜੀ, ਚੌਕਾ।
ਬੜੇ ਕਹਿੰਦੇ ਟੌਪ ਦੇ ਖਿਡਾਰੀ ਜਿਸ ਧਰਤੀ ਨੇ ਪੈਦਾ ਕੀਤੇ ਹੈ। ਸੋਨੀ ਵਰਗੇ ਦਾ ਪਿੰਡ ਹੈ, ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਨੇ। ਲੱਖੇ ਨੇ ਕਹਿੰਦੇ ਆਪਣੇ ਸਮੇਂ ਦੇ ਵਿੱਚ ਤਕੜੇ ਕਬੱਡੀ ਦੇ ਕੱਪ ਕਰਵਾਏ ਆ ਨੌਜਵਾਨ ਤੋਂ। ਔਰ ਦੁਨੀਆ ਜਿਹੜੀ ਦੀਵਾਨੀ ਹੋਈ ਹੈ ਸਾਡੇ ਭਰਾਵਾਂ ਦੀ। ਪਰ ਇੱਧਰ ਮੈਂ ਦੇਖਦਾ ਵੀ ਗੱਭਰੂ ਸਾਹਮਣੇ ਆਓ ਤਿਆਰ ਬਰ ਤਿਆਰ ਹੈ, ਬਾਲਾਂ ਪੈ ਰਹੀਆਂ ਨੇ ਤੇ ਜਵਾਨ ਖਿਡਾਰੀ ਦਾ ਕਹਿੰਦੇ ਲੰਮਾ ਜੱਟਪੁਰਾ ਪਿੰਡ ਹੈ।
ਇਹ ਸਾਹ ਮੋਤੀ ਵਾਲਾ ਕੰਮ ਪਹਿਲਾਂ ਬਣਾਉਣ ਨੂੰ ਫਿਰਦੇ
ਤੇ ਜੱਸੂ ਨਾਮ ਮੇਰੇ ਮਿੱਤਰੋ, ਜੱਸੂ ਲੰਬੇ ਜੱਟਪੁਰ ਦੀ ਧਰਤੀ ਦਾ ਖੇਡ ਗਰਾਊਂਡ ਦੇ ਵਿੱਚ ਅੱਜ ਪਿੰਡ ਦੀ ਟੀਮ ਵਾਲੇ ਮੇਰੇ ਦੇਖਦਾ ਵੀ ਆਹ ਧਰਤੀ ਗਰਾਊਂਡ ਦੇ ਲਈ ਪੁੱਜਿਆ ਹੋਇਆ।
ਬਸ ਫਿਰ ਤੁਸੀਂ ਤਾਂ ਇਕੱਲੇ ਬੌਲਾਂ ਫੜਨ ਤੇ ਆ ਗਏ।
ਕਿਹਨੂੰ?
ਇਹ ਪੰਜ ਸੌ
ਆਓ ਸਾਹਮਣੇ ਅਗਲੀ ਬਾਲ ਪਾਉਣ ਦੇ ਲਈ ਮੁੰਡਾ ਫੇਰ ਮੇਰੇ ਮਿੱਤਰੋ ਤਿਆਰ ਬਰ ਤਿਆਰ ਹੈ।
ਉਰੇ ਕਿਉਂ ਕਹਿੰਦਾ ਤੂੰ ਟੀਮ 'ਚ ਜਾ?
ਦੇ ਦੂ ਜੀ।
ਉਹ ਤੇਰੀ ਬਚ ਗਿਆ, ਬਚ ਗਿਆ।
ਚਾਹ ਬਾਈ।
ਵਾਹ ਬਈ, ਚੱਲ ਤੁਸੀਂ ਅਸੀਂ ਤਾਂ ਬੈਠੇ ਇੱਥੇ।
ਲਾਉਣਾ ਮੈਂ ਉਹਨੂੰ ਲਾਉਣਾ।
ਉਹ ਪ੍ਰਬੰਧਕੀ ਕਮੇਟੀ ਵੱਲੋਂ ਹੁੰਦੇ ਨੇ। ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ ਇੱਧਰ ਪ੍ਰਬੰਧਕੀ ਕਮੇਟੀ ਵਾਲੇ ਸਾਡੇ ਵੀਰ ਆ ਤੇ ਭਰਾ ਕਹਿੰਦੇ ਵੀ ਜੇ ਲੰਬੇ ਜੱਟਪੁਰੇ ਵਾਲਾ ਜੱਸੂ ਲਗਾਤਾਰ ਛੇ ਛੱਕੇ ਮਾਰਦਾ ਤੇ ਆਪਣੇ ਵੱਲੋਂ ਰੁਪਈਆ ਜਿਹੜਾ ਗਿਆਰਾਂ ਸੌ ਦਿੱਤਾ ਜਾਵੇਗਾ। ਇੱਕ ਓਵਰ ਸਮਾਪਤ ਹੈ। ਦੱਸੋ ਜੀ ਕਿੰਨੇ ਬਣ ਗਏ?
ਕਿੱਥੇ ਮਾਰ ਗਿਆ? ਮਾਰ ਦੇਣਗੇ ਵਿੱਚ।
ਲੰਬੇ ਕਿੰਨੇ ਬਣ ਗਏ ਦੱਸੀ? ਦੱਸੋ ਮੇਰਾ ਵੀਰ ਬਣ ਕੇ ਇੱਕ ਓਵਰ ਤੇ ਕਿੰਨੇ ਬਣ ਗਏ ਯਾਰ ਮੇਰਾ ਬਾਈ? ਭਾਈ ਜੀ ਸੈਣਾ ਤੇ ਆਦਮਪੁਰੇ ਵਾਲੇ ਮੁੰਡੇ ਅੱਗੇ ਟਾਸ ਕਰੋ ਵੀਰੇ। ਸੈਣਾ ਤੇ ਆਦਮਪੁਰੇ ਵਾਲੇ ਮੁੰਡੇ ਅੱਗੇ ਟਾਸ ਕਰ ਲੈਣ, ਮੇਰੀ ਬੇਨਤੀ ਹੈ। ਇੱਧਰ ਮੇਰਾ ਵੀਰ ਬਣ ਕੇ ਯਾਰ ਮੈਨੂੰ ਸਕੋਰ ਤਾਂ ਦੱਸੋ ਬਾਈ, ਇੱਕ ਓਵਰ ਕਿੰਨੇ ਹੋ ਗਏ ਯਾਰ?
ਹਾਂਜੀ ਮਾਨ ਸਾਹਿਬ, ਅਸੀਂ ਉੱਥੇ ਟੂਰਨਾਮੈਂਟਾਂ ਤੇ ਆਹੀ ਬਸ ਦੇਖਦੇ ਆ ਖੁੱਦੋ ਖੁੰਡੀ ਨਾ ਮੁੱਖ ਮੈਂ ਨਾ ਤਾਂ ਕਾਹਨੂੰ ਬੈਠੇ ਆ ਬਸ।
ਇੱਧਰ ਦਇਆਮਾਨ ਦੇ ਨਾਲ ਭਰਾ ਸਾਡਾ ਕਮੇਟੀ ਵਾਲੇ ਵੀਰ ਕਹਿੰਦੇ ਆ ਵੀ ਕੋਈ ਵੀ ਖਿਡਾਰੀ ਚੱਲਦੇ ਮੈਚ ਦੇ ਵਿੱਚ ਪਿੰਡ ਵਾਲਾ ਜਾਂ ਜੱਸੂ ਲੰਬੇ ਜੱਟਪੁਰੇ ਵਾਲਾ ਜੇ ਤਿੰਨ ਛੱਕੇ ਮਾਰਦਾ ਤੇ ਰੁਪਈਆ ਪੰਜ ਸੌ ਦਿੱਤਾ ਜਾਵੇਗਾ।
ਹੈ ਵਿਆਹ ਤਾਂ ਹੁਣ ਇੱਥੇ ਲਾਈ ਬੈਠੇ ਡਿਊਟੀ। ਮੇਰੀ ਗੱਲ ਤਾਂ ਸੁਣ, ਮੈਂ ਨਾ ਇੱਕ ਦੋ ਬਰਨਾਲੇ ਕੰਮ ਜੇ ਨੇ ਯਾਰ।
ਆਓ ਗੱਲਾਂ ਕਹਿੰਦੇ ਵੱਜ ਗਏ ਨੇ ਮੇਰੇ ਮਿੱਤਰੋ।
ਹੈ
ਇੱਧਰ ਬਾਲ ਪਾਈ ਦੀ ਮੈਂ ਦੇਖਦਾ ਵੀ ਰਨ ਜਿਹੜੇ ਔਰ ਸਾਹਮਣੇ ਚਾਰ ਦੇ ਵਾਧੇ ਹੋ ਚੁੱਕੇ ਆ।
ਕਿੱਥੇ ਜਾਣਾ, ਕਿੱਥੇ ਆ? ਸਰਕਾਰੀ ਮੈਂ ਬਾਈ ਬਣ ਕੇ ਜੇ ਮੇਰੀ ਮਜਬੂਰੀ ਆ ਥੋੜੀ।
ਆਦਮਪੁਰਾ ਓਕੇ ਜੀ, ਆਦਮਪੁਰਾ ਤੇ ਨਾਲ ਮੇਰੀ ਬੇਨਤੀ ਹੋਇਆ ਰਾਜਵੀਰ ਗਿੱਲ ਦਾ ਪਿੰਡ ਆ ਪਾਲੇ ਵਰਗੇ। ਆਓ ਸੰਦੀਪ ਦਾ ਵੀ ਮੇਰੇ ਮਿੱਤਰੋ ਮੁੰਡੇ ਕਹਿੰਦੇ ਚੋਟੀ ਦੇ ਖਿਡਾਰੀ ਦੀ ਇਸ ਧਰਤੀ ਤੇ ਪੈਦਾ ਕੀਤੇ ਆ। ਨਵੀਂ ਗਲੀ ਦਾ ਪਿੰਡ ਹੈ, ਆਪਣੇ ਸਮੇਂ ਦੇ ਵਿੱਚ ਹਰਪ੍ਰੀਤ ਬਹੁਤ ਤਗੜਾ ਖੇਡਿਆ ਇਹਨਾਂ ਗਰਾਊਂਡਾਂ ਦੇ ਅੰਦਰ ਮੇਰੇ ਮਿੱਤਰੋ, ਪਰ ਅੱਜ ਸਮਾਂ ਕੁਝ ਹੋਰ ਹੈ। ਲਓ ਬਾਲ ਪਾਉਣ ਦੇ ਲਈ ਮੁੰਡਾ ਫੇਰ ਸਾਹਮਣੇ ਪਰਤਗੜ ਦੀ ਧਰਤੀ ਦਾ ਤਿਆਰ ਬਰ ਤਿਆਰ ਹੈ। ਲੰਮੇ ਜੱਟਪੁਰੇ ਵਾਲਿਆ ਛੇ ਛੱਕੇ ਗਿਆਰਾਂ ਸੌ ਦੇ ਆ ਤੇ ਤਿੰਨ ਛੱਕੇ ਬਾਈ ਕਹਿੰਦੇ ਰੁਪਈਆ ਪੰਜ ਸੌ ਦੇਵਾਂਗੇ। ਲਗਾਤਾਰ ਤਿੰਨ ਛੱਕੇ ਰੁਪਈਆ ਪੰਜ ਸੌ ਦਿੱਤਾ ਜਾਣਾ। ਬਾਈ ਜੀ ਆਦਮਪੁਰੇ ਦੀ ਟੀਮ ਦਾ ਇੱਕ ਬੰਦਾ ਅੱਗੇ ਟਾਸ ਕਰੇ ਵੀਰੇ। ਆਦਮਪੁਰੇ ਦੀ ਟੀਮ ਦਾ ਇੱਕ ਬੰਦਾ ਅੱਗੇ ਟਾਸ ਕਰੇ, ਮੇਰੀ ਬੇਨਤੀ ਆ। ਸਹਿਣੇ ਵਾਲੇ ਮੁੰਡੇ ਜਿਹੜੇ ਆ ਗਏ ਆ ਵੀ ਹੁਣ ਸਹਿਣੇ ਦੇ ਮੇਲੇ ਵਰਗੀ ਆਓ ਘਰ ਵਿੱਚ ਰੌਣਕ ਰਹਿੰਦੀ ਆ, ਹੁਣ ਮੋਗੇ ਦੀਆਂ ਤੀਆਂ ਵਰਗੇ ਲੰਘਦੇ ਨੇ ਦਿਨ ਹਾਣ ਆ। ਲਓ ਸਾਹਮਣੇ ਮੈਂ ਦੇਖਦਾ ਵੀ ਗੱਭਰੂ ਤਿਆਰ।
ਤਿਆਰ ਹੈ, ਤਕੜਾ ਮੁਕਾਬਲਾ। ਆਹ ਬਾਲ ਪੈ ਗਈ ਤੇ ਸਾਹਮਣੇ ਆਹ ਵੇਖ ਲਓ ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਇਹ ਮੁੰਡੇ ਕਹਿੰਦੇ ਪੱਖੋਂ ਚੌਕੀਆਂ ਦੇ ਇਲਾਕੇ ਦੇ ਆ, ਕਹਿੰਦੇ ਪੱਖੋਂ ਦੀ ਗੱਲ ਉਸ ਇਲਾਕੇ ਦਾ ਚੀਮਾ ਬੜਾ ਬੜਾ ਪ੍ਰਸਿੱਧ। ਬਖਤਗੜ੍ਹ ਦੀ ਗੱਲ, ਕਦੇ ਕੇਰਿਆਂ ਦੀ ਗੱਲ, ਕਦੇ ਰਾਏਸਰ, ਆਹ ਕਦੇ ਭੋਪਾ, ਕਦੇ ਕੁੰਡਾ ਮੇਰੇ ਮਿੱਤਰੋ, ਕਦੇ ਮੂੰਹ, ਕਦੇ ਗਹਿਣਾ, ਆਹ ਮੁੰਡੇ ਪਿੰਡਾਂ ਦੇ ਜਾਏ ਗਏ। ਉਧਰ ਚੀਨਾ ਜਿਸ ਦਾ ਭਰਾ ਸਾਡਾ ਉਹ ਵੀਰ ਕਹਿੰਦਾ ਵੀ ਜੇ ਪਿੰਡ ਦੀ ਟੀਮ ਦਾ ਕੋਈ ਵੀ ਖਿਡਾਰੀ ਲਗਾਤਾਰ ਛੇ ਛੱਕੇ ਮਾਰਦਾ, ਹਾਂ ਪਿੰਡ ਦੀ ਟੀਮ ਦਾ ਜਾਂ ਜੱਸੂ ਵੀ ਜੇ ਛੇ ਛੱਕੇ ਮਾਰਦੇ ਭਰਾ ਸਾਡੇ, ਤੇ ਵੀਰ ਕਹਿੰਦੇ ਵੀ ਰੁਪਈਆ ਆਪਾਂ ਇੱਕੀ ਸੌ ਦੇਵਾਂਗੇ। ਓਕੇ ਜੀ, ਓਕੇ ਭਾਈ ਜੀ, ਜੱਸੂ ਵੀ ਛੱਕਾ ਛੱਕੇ ਮਾਰਦਾ ਛੇ ਤੇ ਰੁਪਈਆ ਇੱਕੀ ਸੌ ਦਿੱਤਾ ਜਾਣਾ। ਸਾਡੇ ਵੀਰ ਕਹਿ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ। ਲਾਡੀ ਕਹਿੰਦੇ ਬੁਰਜ ਅਲੀਗੜ੍ਹ ਦੀ ਧਰਤੀ ਦਾ ਆਇਆ ਦੁਨੀਆ ਦਾ ਮਹਾਨ ਖਿਡਾਰੀ, ਆਂਢੀ ਗੁਆਂਢੀ ਪਿੰਡਾਂ ਦੀ ਕਹਿੰਦੇ ਟੱਕਰ ਹੋ ਗਈ। ਆਲੂ ਵਾਲੇ ਕਰੋ ਟਾਸ ਮੇਰਾ ਵੀਰ ਬਣ ਕੇ, ਮੇਰੀ ਬੇਨਤੀ ਹੈ ਸਾਡੇ ਭਰਾਵਾਂ ਨੂੰ। ਲਾਓ ਸਾਹਮਣੇ ਪਾਰ ਪਾਉਣ ਲਈ ਮੁੰਡਾ ਬਖਤਗੜ੍ਹ ਦੀ ਧਰਤੀ ਦਾ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ। ਆਓ ਕਹਿੰਦੇ ਸਿਰੇ ਦੀ ਖੇਡ ਮੇਰੇ ਮਿੱਤਰੋ ਗਰਾਊਂਡ ਦੇ ਵਿੱਚ ਖੇਡੀ ਜਾ ਰਹੀ ਆ। ਲੰਮੇ ਜੱਟ ਫੇਰੇ ਵਾਲਿਆ ਗਿਆਰਾਂ ਸੌ ਰੁਪਈਆ ਪ੍ਰਬੰਧਕੀ ਕਮੇਟੀ ਵਾਲੇ ਮੁੰਡੇ ਕਹਿੰਦੇ ਆ ਆਪਾਂ ਦੇਵਾਂਗੇ ਤੇ ਇੱਕੀ ਸੌ ਰੁਪਈਆ ਚੀਨਾ ਜੱਸਣ ਸਾਡੇ ਯਾਰ ਕਹਿੰਦਾ ਆਪਾਂ ਰੁਪਈਆ ਪੱਚੀ ਸੌ ਦਿੱਤਾ ਜਾਣਾ। ਆਓ ਗੱਲਾਂ ਵੱਡੀਆਂ ਹੋਣਗੀਆਂ। ਦੇ ਬਾਈ ਕਹਿੰਦਾ ਵੀ ਦਸ ਰੁਪਈਆ ਆਪਾਂ ਦੇ ਦਿਆਂਗੇ ਤੇ ਚਰਚੇ ਹੋਣਗੇ, ਸੈਂਤੀ ਸੌ ਰੁਪਈਆ ਹੋਵੇਗਾ। ਛੇ ਛੱਕੇ ਮਾਰਦੇ ਕਹਿ ਕਹਿ ਕੇ ਇਕਤਾਲੀ ਸੌ ਕਰ ਦਿਆਂਗੇ। ਆਓ ਵੇਖ ਲਓ ਜਿਹੜਾ ਲੰਮੇ ਜੱਟ ਫੇਰੇ ਵਾਲੇ ਸਾਹਮਣੇ ਤੇ ਬਾਪਾ ਪਾ ਕੇ ਰੱਖਦੇ ਆ। ਆਓ ਬਾਲ ਪੈ ਗਿਆ ਤੇ ਕਿਹੜੀ ਬਾਲ, ਆਓ ਵੇਖ ਲਓ ਜਿਹੜਾ ਲਾਲ ਸਕੋਰ ਜਿਹੜੇ ਇੱਧਰ ਵੇਖ ਗਰਾਊਂਡ ਦੇ ਅੰਦਰ ਜਿਹੜੇ ਇੱਕ ਦੇ ਵਾਧੇ ਹੋ ਚੁੱਕੇ ਆ। ਮੈਚ ਅਗਲਾ ਵੀ ਚੰਗਾ ਖੇਡਿਆ ਜਾਣਾ। ਟਾਸ ਹੋ ਗਿਆ ਮੇਰਾ ਵੀਰ,
ਕੌਣ ਆ? ਪੱਚੀ ਸਾਲ ਹੋ ਗਏ ਨੂੰ ਆ ਗੰਢ ਜਿਹਨੂੰ ਦੇਖਦੇ ਨੂੰ। ਕਿਹੜੇ ਬੱਚੇ
ਟਾਸ ਹੋ ਗਿਆ ਮੈਨੂੰ ਦੱਸ ਦਿਓ ਸਾਡੇ ਵੀਰ ਵੀ ਕਿਹਨੇ ਕੀ ਕਰਨਾ ਮੇਰਾ ਭਰਾ, ਮੇਰੀ ਬੇਨਤੀ ਹੈ ਜ਼ਰੂਰ ਦੱਸ ਦਿਓ ਮੇਰਾ ਵੀਰ ਬਣ ਕੇ। ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਹੈ। ਪਰ ਇੱਧਰ ਮੈਂ ਦੇਖਦਾ ਵੀ ਨੌਜਵਾਨ ਹੈ ਉਹ ਮੁੰਡੇ ਦੀਆਂ ਕਹਿੰਦੇ ਟੌਪ ਦੀਆਂ ਬਾਲਾਂ ਨੇ, ਸਿਰੇ ਦੀ ਬਾਲ ਹੈ ਔਰ ਚਰਚੇ ਕਹਿੰਦੇ ਖਿਡਾਰੀਆਂ ਦੇ ਹੈ, ਪਰ ਬਖਤਗੜ੍ਹ ਮੁੰਡੇ ਕਹਿੰਦੇ ਬਰਨਾਲੇ ਵਾਲੇ ਆ, ਪਰ ਸਾਹਮਣੇ ਇੱਕ ਖਿਡਾਰੀ ਖੇਡਦਾ ਔਰ ਜਿਹੜੇ ਕਹਿੰਦੇ ਲੁਧਿਆਣੇ ਵਾਲਾ ਮੇਰੇ ਮਿੱਤਰੋ ਵੀ ਅੰਮ੍ਰਿਤਸਰ ਹੈ ਗੁਰੂ ਦੀ ਧਰਤੀ ਤੇ ਮੋਗੇ ਵਾਲੇ ਫੌਜ ਵਿੱਚ ਬਾਲੇ ਭਰਤੀ ਲੋਹੇ ਨਾਲ ਮੱਥਾ ਮਾਰਦੇ ਮਲੋਟ ਦੇ ਮਾਨਸਾ ਦੇ ਜੱਟ ਸੁਲਝਾਉਣ ਮਸਲਾ ਲੁਧਿਆਣੇ ਆਟੋ ਦੀ ਕੜ ਆਸਕੀ ਤੇ ਮੁੱਕਣਾ ਨਹੀਂ ਕਦੇ ਵੀ। ਆਓ ਬਠਿੰਡੇ ਦਾ ਸਲਾ ਮੁੱਕਣਾ ਨਹੀਂ ਕਦੇ ਵੀ। ਆਓ ਬਠਿੰਡੇ ਦਾ ਸਲਾ ਆ ਕਹਿੰਦੇ ਬਰਨਾਲੇ ਦੇ ਵਿੱਚ ਆਉਣਗਾ ਤੇ ਮੁੰਡੇ ਬਠਿੰਡੇ ਵਾਲੇ ਵੀ ਆਏ ਹੋਏ ਆ। ਗੱਲਾਂ ਉਹਨਾਂ ਦੀਆਂ ਵੀ ਵੱਡੀਆਂ ਮੇਰੇ ਮਿੱਤਰੋ। ਪਰ ਇਧਰ ਮੈਂ ਦੇਖਦਾ ਵੀ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ। ਆਹ ਬਾਲ ਦੇ ਤੇ ਮੇਰੇ ਹੋ ਜਾਣੇ ਆ ਪਿੰਡ ਵਾਲਿਓ, ਹਾਲੇ ਤੱਕ ਉਹ ਗੱਲ ਨਹੀਂ ਬਣੀ।
ਲਓ ਸਾਹਮਣੇ ਮੇਰੇ ਹੋ ਗਏ, ਉਹ ਸੀਰੀਅਸ ਹੀ ਲੈ ਕੇ ਮੈਂ ਗੱਲ ਕਹੀ ਹੈ। ਵਾਹ, ਉਹ ਨੌਜਵਾਨ ਦਾ ਮੁੰਡੇ ਕਹਿੰਦੇ ਸੀਰੀਅਸ ਹੀ ਜਿਹੜੇ ਸੀਰੀਅਸ ਹੀ ਹੋ ਗਏ ਨੌਜਵਾਨ। ਪਰ ਇੱਧਰ ਇੱਕ ਦੋ ਬਾਲਾਂ ਜਿਹੜੀ ਆ ਉਹ ਹੁੰਦੀ ਹੈ, ਬਾਕੀ ਹੋ ਗਈ ਹੈ, ਪਰ ਬਾਲ ਪਾਉਣ ਲਈ ਮੁੰਡਾ ਸਾਹਮਣੇ ਆਓ ਤਿਆਰ ਬਰ ਤਿਆਰ ਹੈ ਖੇਡ ਦੇ ਗਰਾਊਂਡ ਦੇ ਅੰਦਰ। ਮੇਰੇ ਮਿੱਤਰੋ, ਵੀ ਦੋ ਪਲ ਤੇਥੋਂ ਯਾਰ ਦੇ ਲੰਘੇ, ਕਿਹੜਾ ਲੱਖ ਹਜ਼ਾਰ ਦੇ ਲੰਘੇ, ਖਬਰ ਹੋ ਜਾਵੇ ਸੌਖੀ ਦਰਸ਼ਨ ਅੱਜ ਬਿਮਾਰ ਦੇ ਲੰਘੇ, ਆਓ ਖਬਰ ਹੋ ਜਾਵੇ ਸੌਖੀ ਦਰਸ਼ਨ ਅੱਜ ਆਓ ਬਿਮਾਰ ਦੇ ਲੰਘੇ। ਇੱਧਰ ਆਦਮਪੁਰ ਵਾਲੇ ਮੁੰਡੇ ਬਾਲ ਪਾਉਣਗੇ। ਬਹੁਤ ਬਹੁਤ ਧੰਨਵਾਦ। ਕਾਲੇ ਦਾ ਗਗਨ ਆਇਆ ਹੋਇਆ ਮੇਰੇ ਮਿੱਤਰੋ। ਮੈਚ ਅਗਲਾ ਵੀ ਕਹਿੰਦੇ ਪੂਰੇ ਖੜਕੇ ਦੜਕੇ ਦਾ ਹੋਵੇਗਾ। ਇੱਕ ਵਾਰ ਤਾਂ ਮੇਲੇ ਸਹੀ ਸਹੀ ਹੋਣ, ਇੱਕ ਵਾਰ ਇਹ ਤਾਂ ਮੇਲੇ ਹੁੰਦੇ ਨੇ, ਨਾਲ ਤੇ ਟੀਮਾਂ ਚੰਗੀਆਂ ਬਣਦੀਆਂ ਔਰ ਨਾਲੇ ਮੇਰੇ ਮਿੱਤਰੋ ਸਾਰੇ ਖਿਡਾਰੀ ਖੇਡ ਜਾਂਦੇ ਆ। ਪਰ ਇੱਧਰ ਮੈਂ ਦੇਖਦਾ ਪਲੇਅਰ ਆਊਟ ਆ। ਆਓ ਜੀ, ਨੈਕਸਟ ਬੱਲੇਬਾਜ਼, ਓਵਰ ਸਮਾਪਤ, ਓਵਰ। ਦੱਸੋ ਜੀ ਕਿੰਨੇ ਬਣ ਗਏ ਮੇਰਾ ਵੀਰ ਪੂਰੇ ਕਰੋ ਮੇਰਾ ਭਾਈ।
ਹੂੰ ਲੋ ਜੀ ਮਿੱਤਰੋ, ਚੌਵੀ ਰਨ ਹੋ ਗਏ ਕਹਿੰਦੇ।
ਚੌਵੀ। ਓਕੇ ਮੇਰਾ ਵੀਰ। ਨਾਲ ਸਾਹਮਣੇ ਕਹਿੰਦੇ ਚੌਵੀ ਬਣ ਗਏ ਨੌਜਵਾਨ ਛਿਆਹਠ ਬਣਾਉਣੇ ਆ।
ਉਹ ਖੜਾ ਜੀ ਹੈਪੀ ਐਮ ਐਸ ਧੋਨੀ।
ਪੱਚੀ,
ਤੀਹ ਕਹਿੰਦਾ ਉਹ ਤਾਂ,
ਉਹ
ਤੇਈ, ਤੇਈ ਬਣੇ।
ਤੀਹ ਕਹਿੰਦਾ ਯਾਰ, ਉਨੱਤੀ ਰਨ ਨੇ।
ਓਕੇ, ਤੀਹ ਬਣੇ। ਓਕੇ ਮੇਰਾ ਵੀਰ। ਲਾਓ ਸਾਹਮਣੇ ਮੈਂ ਦੇਖਦਾ ਵੀ ਤੀਹ ਸਕੋਰ ਜਿਹੜੇ ਜੁੜੇ ਨੌਜਵਾਨ। ਮੁਕਾਬਲਾ ਬਹੁਤ ਤਕੜਾ ਮੇਰੇ ਮਿੱਤਰੋ, ਪੈਂਤੀ ਰਹਿ ਗਿਆ। ਆਓ ਸ਼ੇਖ ਛੱਕੇ ਦੀ ਥੋੜੀ ਥੋੜੀ ਬਾਕੀ ਆ। ਗੱਭਰੂ ਮੈਂ ਦੇਖਦਾ ਵੀ ਪਿੰਡ ਵਾਲੇ ਸਾਹਮਣੇ ਤਿਆਰ ਬਰ ਤਿਆਰ, ਬਾਲ ਪਾਉਣ ਲਈ ਮੇਰੇ ਮਿੱਤਰੋ ਖੇਡ ਦੇ ਗਰਾਊਂਡ ਦੇ ਵਿੱਚ।
ਪੀਣੀਆਂ ਜਾ ਓਏ ਹੈ
ਆਓ ਬਾਲ ਪਾਈ ਤੇ ਇੱਧਰ ਛੋਟੀ
ਬਣੇ ਹੋ ਜਾ ਕਰਨ ਦੋ।
ਲੈਂਦੇ ਨੇ ਬਈ ਯਾਰ।
ਦੀ ਬਾਲ।
ਭੈਣ ਕਰੀਏ ਕੱਪ ਪੀ ਗਿਆ ਹੋਰ ਹੁਣ ਜੇ ਫ੍ਰੀ ਦੀ ਚਾਹ
ਆਓ ਵੇਖਣਾ ਹੋਇਆ ਮੁੰਡਾ ਭੱਜਿਆ ਰਨ ਜਿਹੜੇ ਇੱਧਰ ਇੱਕ ਤੋਂ ਦੋ ਜੋੜ ਦੇ ਤੌਰ ਤੇ ਗੱਭਰੂ ਨੂੰ ਕਹਿੰਦੇ ਗਰਾਊਂਡ ਦੇ ਵਿੱਚ ਜੋੜ ਦਿੰਦੇ ਆ।
ਭੈਣ ਦੀ ਲੰਨ ਲਵੇ ਪਰਾਈ।
ਬਹੁਤ ਸਿੱਧੇ ਹੋ ਗਏ ਕਿ ਜੰਗ ਦਾ ਮੈਦਾਨ ਸਿੱਧਾ ਕਰੇ ਫੈਸਲੇ। ਆਓ ਸਰਦਾਰਾਂ ਦੇ ਫਰਾਠੇ ਕੋਈ ਗ੍ਰੈਂਡ ਨਹੀਂ ਹੁੰਦੇ, ਪੱਕਾ ਵੀ ਨਾ ਲੱਗੇ ਕਦੇ ਸੇਲ ਜੱਗ ਤੇ ਚੁੰਨੀਆਂ ਦੇ ਕਦੇ ਕੋਈ ਬ੍ਰਾਂਡ ਨਹੀਂ ਹੁੰਦੇ।
ਲੋ ਜੀ ਮਿੱਤਰੋ, ਚੌਕਾ ਗਿਆ। ਕਰਾ ਵਿਰਾਟ ਕੋਹਲੀ, ਐਮ ਐਸ ਧੋਨੀ ਸੋਰੀ।
ਹਾਂ ਬਈ, ਤੂੰ ਕਿਤਨਾ ਗਿਆ? ਭਾਵੇਂ ਤਾਂ ਸਿੱਕੇ ਜੇ ਪੈਂਦੇ ਦੇਖ ਕੇ ਭੱਜ ਗਿਆ। ਰਾਤ ਚੱਲ ਕੇ ਮੈਂ ਚੱਲ ਕਣਾ ਤੈਨੂੰ ਦੱਸਿਆ ਤਾਂ ਸੀ ਉਦੋਂ ਮੈਂ ਤੇਰੇ ਮਾਰਾ ਬੈਠਾ। ਉਹ ਭੈਣ ਦਾ ਲੋੜਾ, ਮੈਂ ਤਾਂ ਤੇਰਾ ਮਾਰਾ ਖੜਾ ਕੇ ਆ ਜਾ ਕਰਕੇ ਮੈਂ ਮੈਂ ਗਰਾਂ ਉੱਥੇ ਬੈਠਣਾ ਮੰਡੀ 'ਚ। ਸ਼ੇਰ।
ਲਓ ਸਾਹਮਣੇ ਤੇ ਰਨ ਕਹਿੰਦੇ ਛੇ ਸੁਣ ਗਿਆ। ਇਹ ਕਹਿੰਦੇ ਹਰਵੀਰ ਦਾ ਮੇਰੇ ਮਿੱਤਰੋ ਨੱਥੋ ਦੀ ਧਰਤੀ ਦਾ ਨੱਥੋ ਕੇ ਪਿੰਡ ਦਾ ਖਿਡਾਰੀ ਦਾ ਵੀ ਮੇਰੇ ਮਿੱਤਰੋ ਗੱਲਾਂ ਹੁੰਦੀਆਂ ਨੇ। ਨੱਥੋ ਕਹਿੰਦੇ ਹਰਵੀਰ ਦੁਨੀਆ ਦਾ ਮਹਾਨ ਖਿਡਾਰੀ ਸਾਹਮਣੇ ਦਾ ਵੇਖਦੇ ਵੀ ਬੱਲੇ ਬੱਲੇ ਗੱਭਰੂ ਨੇ ਬਣਾ ਦਿੱਤੀ ਹੈ।
ਹਾਂ ਬਈ।
ਆਓ ਵੇਖ ਰਹੇ ਹੋ ਵੀਡੀਓ ਗੇਮ ਵਾਲਾ ਕੰਮ ਹੀ ਆ। ਆਓ ਸਰਦਾਰਾਂ ਤਗੜਾ ਹੈ। ਆਓ ਸਰਦਾਰ ਜੀ, ਤਕੜੇ ਰਹੋ।
ਕੌਣ ਆ ਮੁੰਡਾ?
ਏ ਵਾਹ ਵੇ ਨੌਜਵਾਨ, ਉਹ ਲਿਹਾਜ਼ ਕਰ ਗਿਆ ਵੀ ਚੱਲ ਛੱਡ ਖੜਾ ਕਰ ਨੂੰ, ਆਹ ਪਿੰਡ ਦਾ ਮਸਲਾ ਹੈ। ਉਹ ਕਹਿੰਦਾ ਛੱਡ ਖੜਾ ਕਰ ਨੂੰ, ਪਿੰਡ ਦਾ ਮਸਲਾ ਹੈ। ਆਹ ਵੇਖ ਨੌਜਵਾਨ, ਸਕੋਰ ਜਿਹੜੇ ਇੱਕ ਦੇ ਵਾਧੇ ਆਪਣੀ ਟੀਮ ਦੇ ਲਈ ਨੌਜਵਾਨ ਖਿਡਾਰੀ ਦੇ ਜਿਹੜੇ ਜੋੜ ਹੁੰਦੇ ਆ। ਅਗਲੀ ਬਾਲ ਪਾਉਣ ਲਈ ਮੁੰਡਾ ਸਾਹਮਣੇ ਤਿਆਰ ਬਰ ਤਿਆਰ ਹੈ ਵੀ ਰੰਗ ਤੇ ਮਹਿਕ ਨਫਾਸਤ ਉਹਦੇ ਫੁੱਲਾਂ ਦੀ ਐਸੀ ਤੈਸੀ ਕਰ ਦਿੰਦੀ ਹੈ ਫੁੱਲਾਂ ਦੀ, ਤੇ ਸਾਰੀ ਜ਼ਿੰਦਗੀ ਹੀ ਸਜ਼ਾ ਭੁਗਤਣੀ ਪੈਂਦੀ ਹੈ।
ਚੱਲ ਮੈਂ ਲਾ ਕੇ ਮੰਡੀ 'ਚ ਬੈਠਾ।
ਅਕਸਰ ਵਰਤੋਂ ਹੋਈ ਪਹਿਲਾਂ ਭੁੱਲਾਂ ਦੀ, ਤੇ ਮੈਂ ਪੱਥਰ ਦੀ ਬੇੜੀ ਲੈ ਕੇ ਤੁਰਿਆ, ਮੈਨੂੰ ਨਹੀਂ ਪਰਵਾਹ ਛੱਲਾ ਛੁੱਲਾਂ ਦੀ, ਆਹ ਮੈਨੂੰ ਨਹੀਂ ਪਰਵਾਹ ਛੱਲਾ ਛੁੱਲਾਂ ਦੀ। ਲਓ ਸਾਹਮਣੇ ਗੱਭਰੂ ਨੇ ਕਦੇ ਕਮਾਲ ਕਰ ਦਿੰਦੀ ਆ। ਓਵਰ ਸਮਾਪਤ ਦਾ ਮੈਨੂੰ ਲੱਗਦਾ।
ਓਵਰ ਕੌਣ ਫੜੂਗਾ? ਹੈਪੀ ਕਰੂਗਾ।
ਦੱਸੋ ਜੀ ਓਵਰ।
ਮੈਨੂੰ ਲੱਗਦਾ ਹੈ।
ਮੈਨੂੰ ਨਾ ਸੁੱਖ ਦਾ ਫੋਨ ਆਵੇ ਕੋਈ। ਹੂੰ
ਹਾਂ,
ਕੀ ਹੋ ਗਿਆ? ਇਹਦਾ ਬੱਸ ਕਿਹੜੀ ਹੋ
ਇਹੀ ਮੈਚ ਪੂਰਾ ਕਰਾ ਦੂੰ।
ਬਸ ਆਹ ਮੈਂ ਸਮਾਪਤ।
ਭਾਈ ਜੀ ਜਾਣਕਾਰੀ ਜ਼ਰੂਰ ਵਾਧਾ ਕਰੋਗੇ, ਮੇਰਾ ਵੀਰ ਦੱਸੋ ਤਾਂ ਸਹੀ
ਤੀਜਾ ਓਵਰ ਆ, ਤੀਜਾ ਚੌਥਾ।
ਹਾਂ, ਇਹਨੂੰ ਫੋਨ ਹੈਪੀ ਐਕਟਰ ਦਾ ਕਿਹਾ ਮੇਰੇ ਕੋਲ ਇੱਕੀ ਸੌ ਰੁਪਈਆ।
ਬੋਲਰ ਹੋ ਗਏ।
ਉਹ ਐ ਟੋਪੀ ਲਾ ਕੇ ਦਿੰਦਾ ਤੂੰ, ਮੈਂ ਚੰਗੀ ਮੈਨੂੰ ਫੜਾਇਆ ਟੋਪੀ, ਮੈਂ ਲੈ ਦਿੰਦਾ ਨਾਲ ਹੀ ਲੈ ਗਿਆ ਹੁਣ ਲਾਹੀ ਹੈਗਾ।
ਚੁਤਾਲੀ, ਓਕੇ ਮੇਰਾ ਵੀਰ।
ਬਸ
ਲਓ ਸਾਹਮਣੇ ਫਿਰ ਕਹਿੰਦੇ ਚੁਤਾਲੀ ਬਣ ਗਏ ਹੋ ਜਾਂਦਾ ਭਾਈ ਵਾਹ।
ਓਏ ਤੇਰੀ ਭੈਣ ਦੇ ਲੰਨ ਆ ਕੱਟਦੀ ਗਾਲਾਂ ਉਹਨੂੰ, ਕਦੇ ਮੇਰੀ ਗਾਲਾਂ ਆਈਆਂ ਵਿੱਚ ਗਾਲ ਗੂਲ ਪੈ ਗਈ ਮੇਰੀ, ਮੈਂ ਦੇਖ ਲਾ।
ਉਹ ਨੋ ਗੋ ਸੌ ਸੌ ਨੋ ਨੋ ਗੋ ਭਾਈ ਵਾਹ। ਇੱਕ ਹਾਰ ਤੇ ਚਲੋ ਬਣੀ ਰਹਿ ਗਈ, ਮੈਚ ਤੇ ਸਾਡੇ ਸਪਾਈ ਹੋਇਆ ਲੱਗੇ ਨੌਜਵਾਨ ਵੀਹ ਸਕੋਰਾਂ ਦੀ ਜਿਹੜੀ ਖੇਡ ਆ ਉਹ ਗਰਾਊਂਡ ਦੇ ਵਿੱਚ ਬਾਕੀ ਰਹਿ ਗਈ ਹੈ।
ਕਹਿੰਦਾ ਮੈਂ ਜਦੋਂ ਨਹੀਂ
ਲਓ ਸਾਹਮਣੇ ਫਿਰ ਬਾਲ ਦਾ ਦੇਖਦਾ ਵੀ ਮੁੰਡੇ ਨੇ ਕਹਿੰਦੇ ਟੌਪ ਦੀ ਪਾ ਦਿੱਤੀ ਹੈ।
ਲਊਗਾ ਬੈਟਾ, ਲੱਗ ਰਿਹਾ ਲੱਛਣ ਇਹ।
ਹਰਮੀਤ ਮਿੱਥੋਕੇ ਦੀ ਧਰਤੀ ਦਾ ਖੇਡ ਗਰਾਊਂਡ ਦੇ ਵਿੱਚ ਗੱਭਰੂ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਨੌਜਵਾਨ ਖਿਡਾਰੀ।
ਹਾਂ,
ਆਹ ਵੇਖ ਨੌਜਵਾਨ ਵੀ ਅਰੀਕ ਵੀ ਪੈਂਦੇ ਜਦੋਂ ਪੇਕੇ ਸੋਹਣਿਆ, ਦੂਰ ਹੁੰਦੇ ਫੁੱਲਾਂ ਦੇ ਆਹ ਭੁਲੇਖੇ ਸੋਹਣਿਆ।
ਦੇਖੋ ਜੀ, ਹੈਪੀ ਹੁਣ ਵਿਕਟ ਲਊਗਾ ਜੀ।
ਅਗਲਾ ਵੀ ਕੀ ਦੀ ਕੱਤੀ
ਇਹ ਛੱਕਾ ਓਏ,
ਹਾਂ ਜਸਟ ਹੈ ਇਹ
ਕੁੱਟਦਾ ਰਾਜੇ ਖੇੜੇ ਦਬ ਦਬ ਰਾਜੇ ਪੁੱਤਦਾ ਵੱਜਦਾ ਫੜਾ ਫੜਾ ਜਿਵੇਂ ਲੀਲੇ ਫੋੜਦਾ ਰਾਜੇ ਖੇੜੇ
ਛੱਕਾ।
ਟ੍ਰੇਨਿੰਗ ਜਸਟ ਹੀ ਤੇ
ਦਬ ਦਬ ਰਾਜੇ ਪੁੱਤਦਾ ਵੱਜਦਾ ਫੜਾ ਫੜਾ ਜਿਵੇਂ ਆਹ ਨੀਲੇ ਫੋੜਦਾ।
ਦੇਖੋ ਜੀ, ਹੈਪੀ ਨੇ ਛੱਕਾ ਖਾਲੀ ਪਹਿਲੀ ਹੈ।
ਤਿੰਨ ਛੱਕਿਆਂ ਦੀ ਖੇਡ ਆਹ ਛੋਟੇ ਵੀਰ ਬਾਕੀ ਰਹਿ ਗਈ ਆ, ਛੱਕਾ ਮਾਰ ਕਰ ਮੈਚ ਨੂੰ ਖਤਮ।
ਹੈਪੀ ਦੇ ਮੜੀ ਜ਼ੂਮ ਤਾਂ ਮਾਰ ਯਾਰ।
ਇਹ ਲਓ ਸਾਹਮਣੇ ਆਹ ਵੇਖ ਲਓ ਜਨਾ ਤੇ ਰਣਜਿੰਦਰ ਆਹ ਵੇਖ ਸੋਹਣੇ ਚਾਰ ਮਿਲ ਗਿਆ, ਇਧਰ ਰਣਜਿੰਦਰ ਚਾਰ ਮਿਲ ਗਿਆ।
ਇਹ ਇਹ ਵੀ ਚੌਕਾ। ਬਸ ਕਰਾਤਾ ਪੂਰਾ ਇਹਨੇ ਓਵਰ ਹੋ ਗਏ ਬਾਹਰ ਤਾਂ।
ਪਿੰਡ ਦੀ ਟੀਮ ਦੀ ਇੱਕ ਵੱਡੀ ਆ ਤੇ ਪਿੰਡ ਦੇ ਵਿੱਚ ਖੇਡਣਾ ਮੇਰੇ ਮਿੱਤਰੋ ਇੱਕ ਆਪਣੇ ਆਪ ਦੇ ਵਿੱਚ ਵੱਡੇ ਹੌਸਲੇ ਦੀ ਗੱਲ ਹੁੰਦੀ ਹੈ, ਇੱਕ ਚੁਣੌਤੀ ਹੁੰਦੀ ਆ। ਰਣਕੇ ਦੇ ਚਾਰ ਮਿਲ ਗਿਆ, ਅਗਲੀ ਬਾਲ ਪਾਉਣ ਲਈ ਖਿਡਾਰੀ ਬਿਲਕੁਲ ਤਿਆਰ ਬਰ ਤਿਆਰ ਹੈ।
ਆ ਦੋ ਕੈਚ ਛੱਡਤੇ ਨਾ ਮੁੰਡੇ ਨੇ ਨਾ।
ਖੇਡ ਦੇ ਗਰਾਊਂਡ ਦੇ ਅੰਦਰ ਮੇਰੇ ਮਿੱਤਰੋ ਮੰਡੀ ਦੇ ਵਿੱਚ ਰੌਣਕਾਂ ਲੱਗੀ ਹੋਈਆਂ, ਧਰਮਿੰਦਰ ਸਿੱਧੂ ਆ ਜਾਂਦਾ।
ਜੇ ਮੈਂ ਹੁੰਦਾ, ਮੈਂ ਤਾਂ ਫੜ ਵੀ ਲੈਂਦਾ ਮੈਂ।
ਆਓ ਕਹਿੰਦਾ ਲੱਖ ਦਾ ਪਿੰਡ ਬਰਾਬਰ ਸੁੱਟਦਾ, ਪਰ ਬਾਲ ਪਾਉਣ ਲਈ ਮੁੰਡਾ ਤਿਆਰ ਬਰ ਤਿਆਰ ਇੱਧਰ।
ਵਾਈਡ ਬਾਲ
ਰਾਈਟ,
ਮੂਰੇ ਹਿੱਟ ਦਾ, ਮੂਰੇ ਹਿੱਟ ਦਾ ਪਾਉਂਟਿਆਂ ਸਿੱਟੇ ਨੇ।
ਲਓ ਸਾਹਮਣੇ ਇਧਰ ਬਾਲ ਫੇਰ ਪੈ ਗਈ ਹੈ ਤੇ ਮੈਨੂੰ ਲੱਗਦਾ ਵੀ ਕੰਮ ਤੇ ਟੇਢਾ ਹੁੰਦਾ ਹੈਗਾ ਪਿੰਡ ਵਾਲੇ
ਛੱਕਾ।
ਭਾਈਆਂ ਨੇ ਪਰੌਂਠੇ ਬਹੁਤ ਵਧੀਆ ਤਿਆਰ ਕੀਤੇ ਆ। ਕਈਆਂ ਨੇ ਹਲੇ ਪ੍ਰਸ਼ਾਦਾ ਪਾਣੀ ਛਕਿਆ ਨਹੀਂ ਹੋਣਾ, ਚੱਲ ਇੱਕ ਪਾਸੇ ਹੋ ਜਾਣਗੇ। ਕਹਿੰਦੇ ਥੋੜੀ ਜਿਹੀ ਖੁਸ਼ੀ ਤੋਂ ਬਾਅਦ ਖਾ ਲਾ, ਕਦੇ ਹੱਕ
ਉਹ ਕੈਚ ਕੈਚ ਕੈਚ
ਹਾਂ, ਫਿਰ ਗੁੱਸੇ ਤੋਂ ਬਾਅਦ ਖਾ ਲਾਂਗੇ, ਖਾਣੇ ਤੇ ਹੈਗੀ ਹੈ।
ਫ੍ਰੀ ਹਿੱਟ ਸੀ। ਲੈ ਗਿਆ ਵਿਕਟ ਓਏ।
ਨਾਲ ਸਾਹਿਬ ਇਧਰ ਓਵਰ ਸਮਾਪਤ ਹੈ। ਕਿੰਨੇ ਬਣੇ, ਕਿੰਨੇ ਰਹਿ ਗਏ, ਦੱਸੋ ਮੇਰਾ ਵੀਰ ਬਣ ਕੇ।
ਹਾਂ, ਮਸਤੋਂ ਦੀ ਵਿਕਟ ਲੈ ਆ। ਹੈ ਲੈ ਗਿਆ ਉਹਦਾ ਰਨ ਲੈ ਗਿਆ।
ਹੈਪੀ ਲੈ ਗਿਆ ਵਿਕਟ ਵੀ ਵਧੀਆ।
ਭਾਈ ਚਾਰ ਸਕੋਰ ਬਾਕੀ ਹੈ ਜੀ। ਨਾ ਮੇਰਾ ਵੀਰ ਬਣ ਕੇ ਹੋ ਗਏ ਤਿਆਰ ਸੈਣਾ ਤੇ ਆਦਮਪੁਰਾ।